ਏਜੰਸੀਆਂ ਨੂੰ ਆਪਣੇ ਬੰਦੇ ਚਾਹੀਦੇ ਹੁੰਦੇ ਨੇ, ਉਹਨਾਂ ਨੂੰ ਜਿਹੜੀ ਆਸ ਚਾਹੀਦੀ ਸੀ, ਜਿਸ ਕਰਕੇ ਉਹਨਾਂ ਟਕਸਾਲ 'ਚ ਖੱਲਰ ਪਾਇਆ, ਉਹ ਆਸ ਉਹਨਾਂ ਨੂੰ ਸ਼ਾਇਦ ਗਿਆਨੀ ਰਾਮ ਸਿੰਘ ਤੋਂ ਪੂਰੀ ਨਹੀਂ ਸੀ ਹੋ ਸਕਦੀ। ਇਸ ਕਰਕੇ ਉਹਨਾਂ ਨੇ ਮਹਿਤੇ 'ਤੇ ਕਬਜ਼ਾ ਕਰਾ ਕੇ ਭਾਈ ਹਰਨਾਮ ਸਿੰਘ ਨੂੰ ਅਮਰੀਕਾ ਤੋਂ ਲਿਆ ਕੇ, ਬਾਕੀ ਸੰਤ ਜਰਨੈਲ ਸਿੰਘ ਦਾ ਪਰਿਵਾਰ ਜਿਹੜਾ ਉਹ ਆਪ ਮੰਨੇ ਸੀ ਭਾਈ ਈਸ਼ਰ ਸੋਰੀ ਮੇਰੇ ਕੋਲ ਵੀ ਇਹ ਬਾਹਰ ਰਿਹਾ ਅਮਰੀਕਾ ਤੇ ਇਹਨਾਂ ਸਾਨੂੰ ਪੈਸਾ ਬੜਾ ਭੇਜਿਆ ਤੇ ਅਸੀਂ ਭਾਈ ਹਰਨਾਮ ਸਿੰਘ ਨੂੰ ਬਣਾਉਣਾ ਚਾਹੁੰਦੇ ਸਾਂ, ਹੁਣ ਤੁਹਾਨੂੰ ਬਾਬਾ ਜੀ ਨੇ ਸੇਵਾ ਦੇ ਦਿੱਤੀ, ਅਸੀਂ ਤੁਹਾਡੇ ਨਾਲ ਆ। ਲੇਕਿਨ ਕਹਿ ਦਿੱਤਾ ਉਹਨਾਂ ਨੇ, ਜਦੋਂ 1.5 ਸਾਲ ਬਾਅਦ ਬਾਬਾ ਜੀ ਅਕਾਲ ਚਲਾਣਾ ਕਰ ਗਏ ਤੇ ਖਲੋਣ ਦਾ ਸਮਾਂ ਸੀ, ਉਹ ਪਰਿਵਾਰ ਮੇਰੇ ਨਾਲ ਖਲੋ ਨਹੀਂ ਸਕਿਆ। ਮੈਂ ਅੱਜ ਵੀ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਕਹਿਣਾ ਚਾਹੁੰਦਾ, ਮੈਂ ਸਭ ਤੋਂ ਪਹਿਲਾਂ ਪਹਿਲ ਕਦਮੀ ਕਰੂੰਗਾ। ਮੈਂ ਇਹਨਾਂ ਨੂੰ 20 ਵਾਰ ਇੱਕ ਆਖ ਚੁੱਕਾ ਵੀ ਇੱਕ ਬੰਦਾ ਬਣਾ ਦਿਓ, ਆਪਾਂ ਸਾਰੇ ਹੁਣ 20-20 ਸਾਲ ਵੇਖ ਹੀ ਲਿਆ ਨਾ ਕਰਕੇ। ਸਭ ਤੋਂ ਪਹਿਲਾਂ ਮੈਂ ਤਿਆਗ ਪੱਤਰ ਦੇਵਾਂਗਾ, ਭਾਈ ਹਰਨਾਮ ਸਿੰਘ ਵੀ ਦੇ ਦੇਣਾ, ਜਿਹੜੇ ਛੋਟੇ ਛੋਟੇ ਵੀਰ ਹੋਰ ਥਾਵਾਂ ਤੇ ਧੜੇ ਬਣਾ ਕੇ ਵੱਖ ਵੱਖ ਆਪੋ ਆਪਣੇ ਚਲਾ ਰਹੇ ਨੇ, ਉਹ ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋ ਜਾਣ, ਇੱਕ ਸਿੰਘ ਨੂੰ ਨਿਯੁਕਤ ਕਰ ਦੇਣ। ਮੈਂ ਅੱਜ ਵੀ ਤੁਹਾਨੂੰ ਦਾਅਵੇ ਨਾਲ ਕਹਿਣਾ ਵੀ ਮੈਂ ਪਹਿਲ ਦੇ ਆਧਾਰ 'ਤੇ ਛੱਡ ਕੇ ਨਾ ਘਰ ਬਹਿ ਜਾਊਂਗਾ। ਸ਼੍ਰੋਮਣੀ ਕਮੇਟੀ ਨੇ ਜਦੋਂ ਉਹਨਾਂ ਨੂੰ ਪੁੱਛਿਆ, ਉਹਨਾਂ ਆਖਿਆ ਵੀ ਅਸਲੀਅਤ ਜਿਹੜੀ ਆ ਉਹ ਇਹ ਆ ਵੀ ਗਿਆਨੀ ਰਾਮ ਸਿੰਘ ਜਿਹੜੇ ਨੇ ਉਹਨਾਂ ਨੂੰ ਬਾਬਾ ਠਾਕੁਰ ਸਿੰਘ ਨੇ ਸੇਵਾ ਦਿੱਤੀ ਆ। ਤੇ ਪੰਜਾਂ ਤਖਤਾਂ ਦੇ ਜਥੇਦਾਰ ਜਿਹੜੇ ਸੀ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੇ ਸਮੁੱਚੀ ਕਾਰ ਸੇਵਾ ਨਿਹੰਗ ਸਿੰਘ ਜਥੇਬੰਦੀਆਂ ਸਾਰੀਆਂ ਨਗਰ ਸੰਗਰਾਵਾਂ 'ਚ ਬਾਬਾ ਜੀ ਦੇ ਦੁਸਹਿਰੇ ਤੇ 2 ਜਨਵਰੀ 2005 ਨੂੰ ਉਹਨਾਂ ਨੇ ਉੱਥੇ ਸਾਰਾ ਦਸਤਾਰਬੰਦੀ ਕੀਤੀ। ਉਹਨਾਂ ਨੇ ਰਜਿਸਟਰ ਦੇ ਉੱਪਰ ਸਾਈਨ ਵੀ ਕੀਤੇ ਵੀ ਅੱਜ ਤੋਂ ਅਗਲਾ ਜਥੇਦਾਰ ਜਿਹੜਾ ਟਕਸਾਲ ਦਾ ਅਸੀਂ akal takhat ਸਾਹਿਬ ਵੱਲੋਂ ਪੰਜਾਂ ਤਖਤਾਂ ਦੇ ਜਥੇਦਾਰ ਵੱਲੋਂ ਪ੍ਰਵਾਨਗੀ ਦੇ ਕੇ ਬਣਾ ਰਹੇ ਹਾਂ। ਸਿਰੋਪ ਵੀ ਉਹਨਾਂ ਦਿੱਤੇ, ਉਹਦੀਆਂ ਫੋਟੋ ਸਾਰਾ ਲਿਖਤਾਂ ਸਾਡੇ ਕੋਲ ਨੇ। ਲੇਕਿਨ ਰਾਜਨੀਤੀ ਇੰਨੀ ਸਿੱਖਾਂ 'ਤੇ ਹਾਵੀ ਹੋ ਗਈ ਹੈ। ਮੈਂ ਸ਼ੁਰੂ ਤੋਂ, ਮੈਨੂੰ ਰਾਜਨੀਤੀ ਨਹੀਂ ਆਉਂਦੀ, ਮੈਂ ਟਕਸਾਲ 'ਚ ਹੀ ਪੜ੍ਹਿਆ, ਨਾ ਮੈਂ ਕਿਸੇ ਦਾ ਕਦੇ ਹੱਥ ਠੋਕਾ ਬਣਿਆ ਹੈ। ਏਜੰਸੀਆਂ ਨੂੰ ਆਪਣੇ ਬੰਦੇ ਚਾਹੀਦੇ ਹੁੰਦੇ ਨੇ, ਉਹਨਾਂ ਨੂੰ ਜਿਹੜੀ ਆਸ ਚਾਹੀਦੀ ਸੀ, ਜਿਸ ਕਰਕੇ ਉਹਨਾਂ ਟਕਸਾਲ 'ਚ ਖੱਲਰ ਪਾਇਆ, ਉਹ ਆਸ ਉਹਨਾਂ ਨੂੰ ਸ਼ਾਇਦ ਗਿਆਨੀ ਰਾਮ ਸਿੰਘ ਤੋਂ ਪੂਰੀ ਨਹੀਂ ਸੀ ਹੋ ਸਕਦੀ। ਇਸ ਕਰਕੇ ਉਹਨਾਂ ਨੇ ਮਹਿਤੇ 'ਤੇ ਕਬਜ਼ਾ ਕਰਾ ਕੇ ਭਾਈ ਹਰਨਾਮ ਸਿੰਘ ਨੂੰ ਅਮਰੀਕਾ ਤੋਂ ਲਿਆ ਕੇ, ਬਾਕੀ ਸੰਤ ਜਰਨੈਲ ਸਿੰਘ ਦਾ ਪਰਿਵਾਰ ਜਿਹੜਾ ਉਹ ਆਪ ਮੰਨੇ ਸੀ ਭਾਈ ਈਸ਼ਰ ਸੋਰੀ ਮੇਰੇ ਕੋਲ ਵੀ ਇਹ ਬਾਹਰ ਰਿਹਾ ਅਮਰੀਕਾ ਤੇ ਇਹਨਾਂ ਸਾਨੂੰ ਪੈਸਾ ਬੜਾ ਭੇਜਿਆ ਤੇ ਅਸੀਂ ਭਾਈ ਹਰਨਾਮ ਸਿੰਘ ਨੂੰ ਬਣਾਉਣਾ ਚਾਹੁੰਦੇ ਸਾਂ, ਹੁਣ ਤੁਹਾਨੂੰ ਬਾਬਾ ਜੀ ਨੇ ਸੇਵਾ ਦੇ ਦਿੱਤੀ, ਅਸੀਂ ਤੁਹਾਡੇ ਨਾਲ ਆ। ਲੇਕਿਨ ਕਹਿ ਦਿੱਤਾ ਉਹਨਾਂ ਨੇ, ਜਦੋਂ 1.5 ਸਾਲ ਬਾਅਦ ਬਾਬਾ ਜੀ ਅਕਾਲ ਚਲਾਣਾ ਕਰ ਗਏ ਤੇ ਖਲੋਣ ਦਾ ਸਮਾਂ ਸੀ, ਉਹ ਪਰਿਵਾਰ ਮੇਰੇ ਨਾਲ ਖਲੋ ਨਹੀਂ ਸਕਿਆ।
ਪਰ ਜਿਹੜੀ damdami taksal ਜਥਾ ਭਿੰਡਰਾਂ ਦੀ ਲੈਟਰ ਹੈ, ਉਸ ਦੇ ਉੱਤੇ ਲਿਖਿਆ ਹੋਇਆ ਹੈ ਕਿ ਬਾਬਾ ਠਾਕੁਰ ਸਿੰਘ ਹੁਣਾਂ ਦਾ ਸਰੀਰ ਜਿਹੜਾ ਬਿਰਧ ਹੋਣ ਕਰਕੇ ਉਹਨਾਂ ਨੂੰ ਤੁਹਾਨੂੰ ਸੇਵਾ ਦਿੱਤੀਆਂ ਸੀਗੀਆਂ, ਪਰ ਉਸ ਤੋਂ ਬਾਅਦ ਕੁਝ ਕਾਰਨ ਐਸੇ ਬਣੇ ਕਿ ਜਿਹੜੀਆਂ ਤੁਹਾਨੂੰ ਸੇਵਾ ਮੁਕਤ ਕਰ ਦਿੱਤਾ ਗਿਆ, ਤੁਹਾਡੇ ਤੋਂ ਸੇਵਾਵਾਂ ਵਾਪਸ ਲੈ ਲਈਆਂ ਗਈਆਂ।
ਹਾਲੇ ਵੀ ਸੰਗਤ ਇਹ ਨਹੀਂ ਸੋਚ ਪਾ ਰਹੀ ਕਿ ਅਸੀਂ ਮੁਖੀ ਮੰਨਣਾ ਕਿਹਨੂੰ ਹੈ, ਬਾਬਾ ਰਾਮ ਸਿੰਘ ਜੀ ਨੂੰ ਜਾਂ ਹਰਨਾਮ ਸਿੰਘ ਖਾਲਸਾ ਉਹਨਾਂ ਨੂੰ। ਕੀ ਲੱਗਦਾ, ਸਾਡੀ 2% ਗਿਣਤੀ ਹੈ, ਕੋਈ ਬਹੁਤੀ ਵੱਡੀ ਗਿਣਤੀ ਨਹੀਂ, ਪਰ ਜੇਕਰ ਬਾਬਾ ਰਾਮ ਸਿੰਘ ਹੁਣੀ ਜਾਂ ਹਰਨਾਮ ਸਿੰਘ ਖਾਲਸਾ ਹੁਣੀ ਇਕੱਠੇ ਹੋ ਕੇ ਪ੍ਰਚਾਰ ਕਰਨ, ਲੱਗਦਾ ਨਹੀਂ ਹੈ ਚੜ੍ਹਦੀ ਕਲਾ ਲਈ ਇੱਕ ਪ੍ਰਤੀਕ ਤੇ ਆਵਾਜ਼ ਨਿਕਲ ਕੇ ਸਾਹਮਣੇ ਆਏਗੀ?
ਜਦੋਂ ਮੀਡੀਆ ਨਹੀਂ ਸੀ, ਅਸੀਂ ਦੇਸ਼ ਵਿਦੇਸ਼ ਵਿੱਚ ਇੰਨੇ ਵੀ ਨਹੀਂ ਸਾਂ, ਸਾਧਨ ਕੋਈ ਨਹੀਂ ਸੀ। ਮੇਰੇ ਤਾਇਆ ਜੀ ਸੰਤ ਬਾਬਾ ਕਰਤਾਰ ਸਿੰਘ ਜੀ ਨੂੰ 300 ਸਾਲਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਅਵਤਾਰ ਦਿਹਾੜੇ ਤੇ ਪਟਨਾ ਸਾਹਿਬ ਦੀ ਧਰਤੀ ਤੇ ਸੰਤ ਬਾਬਾ ਗੁਰਬਚਨ ਸਿੰਘ ਜੀ ਨੇ ਦਸਤਾਰਬੰਦੀ ਕੀਤੀ ਸੀ। 2.5 ਸਾਲ ਉਹ ਸਰੀਰ ਉਹਨਾਂ ਦਾ ਕਾਇਮ ਰਿਹਾ। ਬੜੇ ਯਤਨ ਹੋਏ ਉਦੋਂ ਵੀ, ਖੱਦਰ ਦੇ ਚੋਲੇ ਸੀ, ਘਰ ਬਾਰ ਛੱਡੇ ਸੀ, ਮਹਾਂਪੁਰਸ਼ਾਂ ਨਾਲ 40 ਸਾਲ ਤੋਂ ਰਹਿੰਦੇ ਸੀ ਲੋਕ। ਪਰ ਜਦੋਂ 250-300 ਦਾ ਜਥਾ ਹੁੰਦਾ ਸੀ ਤੇ ਜਦੋਂ ਉੱਥੋਂ ਆਉਣਾ ਪਿਆ ਨਾ ਸੰਤ ਕਰਤਾਰ ਸੁਰਾਂ ਨੂੰ, 15-20 ਸਿੰਘ ਗਿਣਤੀ ਦੇ ਆਏ ਸੀ ਨਾਲ, ਬਾਕੀ ਸਾਰੇ ਹੀ ਉੱਥੇ ਰਹਿ ਗਏ, ਉਹ ਮਹਾਂਪੁਰਸ਼ਾਂ ਦਾ ਬਚਨ ਨਹੀਂ ਕਮਾ ਸਕੇ। ਉਦੋਂ ਪਹਿਲੋਂ ਦੀਆਂ ਘਟਨਾਵਾਂ ਵੀ ਲੰਮੇ ਇਤਿਹਾਸ ਨੇ। ਤੇ ਵੇਖੋ ਤੁਸੀਂ ਸਿਆਣੇ ਜੇ, 17 ਤਰੀਕ ਨੂੰ ਬਾਬਾ ਜੀ ਮੈਨੂੰ ਦਸਤਾਰ ਦਿੰਦੇ ਨੇ। ਸ਼ਾਮ ਨੂੰ ਮੈਨੂੰ ਹੁਕਮ ਕੀਤਾ ਵੀ ਐਲਸ ਪਰਾਂਟੇ ਗੁਰਦੁਆਰੇ ਕਥਾ ਕਰਕੇ ਰਾਤ ਨੂੰ ਮੇਰੇ ਕੋਲ ਆਉਣਾ। ਮੈਂ ਰਾਤ ਉੱਥੋਂ 12 ਵਜੇ ਬਾਬਾ ਜੀ ਕੋਲ ਆ ਗਿਆ, ਮਿਲੇ ਆ, ਕਹਿੰਦੇ ਜਾਓ ਆਰਾਮ ਕਰੋ ਸਵੇਰੇ। ਦਿਨੇ ਵੱਖ-ਵੱਖ ਜਥੇਬੰਦੀਆਂ ਦੇ ਫੋਨ ਆਉਂਦੇ ਰਹੇ ਵਧਾਈਆਂ ਦੇ, ਬਾਬਾ ਜੀ ਨੂੰ ਵੀ ਆਉਂਦੇ ਰਹੇ, ਬੜੇ ਖੁਸ਼ ਨੇ। ਸ਼ਾਮ ਨੂੰ 18 ਤਰੀਕ ਸ਼ਾਮ ਨੂੰ ਮਹਿਤੇ ਤੋਂ ਸਿੰਘਾਂ ਦਾ ਫੋਨ ਆਇਆ ਵੀ ਬਾਬਾ ਜੀ ਸਾਨੂੰ ਪੱਤਰਕਾਰ ਪੁੱਛਦੇ ਨੇ ਵੀ ਕੀ ਦੱਸੀਏ ਵੀ ਆਪ ਜੀ ਨੇ ਕੀ ਇਹ ਫੈਸਲਾ ਕਰ ਦਿੱਤਾ। ਉਹਨਾਂ ਨੇ ਕਿਹਾ ਵੀ ਹਾਂ ਮੈਂ ਫੈਸਲਾ ਕਰ ਦਿੱਤਾ, ਜਿਹੜੇ ਤੁਹਾਨੂੰ ਕੋਈ ਪੁੱਛਦੇ ਉਹਨੂੰ ਕਹਿ ਦਿਓ ਮੈਂ ਗਿਆਨੀ ਰਾਮ ਸਿੰਘ ਨੂੰ ਸੇਵਾ ਦੇ ਦਿੱਤੀ ਹੈ। ਮੇਰੀ ਗੱਲ ਕਰਾਈ ਇੱਥੇ ਉਦੋਂ ਮਹਿਤੇ ਇੰਚਾਰਜ ਸੀ ਭਾਈ ਸਤਬੀਰ ਸਿੰਘ ਜੀ ਹੋਰੇ, ਰਾਗੀ ਬਲਜੀਤ ਸਿੰਘ ਹੋਰਾਂ ਨਾਲ ਮੇਰੀ ਗੱਲ ਕਰਾਈ, ਸਤਬੀਰ ਹੋਰਾਂ ਨਾਲ ਗੱਲ ਕਰਾਈ, ਮਹਾਂਪੁਰਸ਼ਾਂ ਨੇ ਕੋਲ ਹੀ ਮੈਂ ਬੈਠਾ ਸਾਂ। ਭਾਈ ਜਸਬੀਰ ਸਿੰਘ ਰੋਡੇ ਨਾਲ ਮਹਾਂਪੁਰਸ਼ਾਂ ਨੇ ਫੋਨ ਮਿਲਾਇਆ, ਉਹਨੂੰ ਕਿਹਾ ਜਸਵੀਰ ਸਿੰਘ ਭਾਈ ਰਾਮ ਸੁਰ ਇਹਨਾਂ 8 ਸਾਲ ਦਾ ਜਦੋਂ ਆਪਣੇ ਕੋਲ ਆਇਆ ਤੇ ਹੁਕਮ 'ਚ ਰਿਹਾ ਤੇ ਕੱਲ੍ਹ ਅਸੀਂ ਇਹਨਾਂ ਨੂੰ ਟਕਸਾਲ ਦੀ ਸੇਵਾ ਦੇ ਦਿੱਤੀ ਆ, ਤੁਸੀਂ ਇਹਦਾ ਸਾਥ ਦਿਆ ਜੇ ਸਾਰਾ ਪਰਿਵਾਰ, ਤੇ ਆ ਇਹਨਾਂ ਨੂੰ ਫਤਿਹ ਬੁਲਾ ਲਓ। ਫਿਰ ਮੇਰੀ ਭਾਈ ਜਸਵੀਰ ਸੁਰਾਂ ਨਾਲ ਗੱਲ ਕਰਾਈ ਹੈ, ਉਹਨਾਂ ਵੀ ਆਖਿਆ ਵੀ ਬਹੁਤ ਵਧੀਆ ਹੋਇਆ ਜੀ, ਠੀਕ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਹੋਰ ਵੀ ਕਈਆਂ ਨਾਲ ਗੱਲਾਂ ਬਾਤਾਂ ਕਰਾਈਆਂ। ਰਾਤ ਪੈ ਗਈ, ਸ਼ਾਮ ਨੂੰ ਫਿਰ ਮੈਂ ਕਥਾ ਕਰਨ ਗਿਆ, ਰਾਤ ਨੂੰ ਆ ਗਿਆ। ਅਗਲਾ ਦਿਨ ਹੋਇਆ ਤੇ ਕਿਉਂਕਿ ਏਜੰਸੀਆਂ ਸਾਡੇ ਬੰਦੇ ਵੀ ਸਰਗਰਮ ਹੋ ਗਏ ਜਿਹੜੇ ਨਹੀਂ ਸੀ ਚਾਹੁੰਦੇ, ਕਿਉਂਕਿ ਬੰਦੇ ਏਜੰਸੀਆਂ ਪਹਿਲੋਂ ਹੀ ਫਿੱਟ ਕਰ ਛੱਡਦੀਆਂ ਨੇ, ਹਰ ਜਥੇਬੰਦੀ 'ਚ ਕੀਤੀਆਂ ਹੋਈਆਂ ਨੇ, ਸਾਡੀ ਜਥੇਬੰਦੀ 'ਚ ਵੀ ਬਹੁਤ ਫਿੱਟ ਕੀਤੇ ਨੇ, ਹੁਣ ਵੀ ਕੀਤੇ ਨੇ। ਤੇ ਉਹ ਪ੍ਰੋਗਰਾਮ ਬਣਾ ਲਿਆ ਤੜਕੇ ਹੀ ਵੀ ਬਾਬਾ ਜੀ ਨੂੰ ਇੱਕ ਨਾ ਉੱਥੇ ਵਾਲੀਆ ਸਾਹਿਬ ਨੇ, ਬੜੇ ਗੁਰਸਿੱਖ ਪਰਿਵਾਰ ਆ, ਉਹਨਾਂ ਦੇ ਘਰ ਚਰਨ ਪਾਉਣ ਵਾਸਤੇ ਲੈ ਕੇ ਜਾਣਾ। ਇੱਥੋਂ ਫੋਨ ਖੜਕਿਆ ਵੀ ਬਾਬਾ ਜੀ ਨੂੰ ਟਰੇਸੀ ਗੁਰਦੁਆਰੇ ਤੋਂ ਚੁੱਕ ਕੇ ਲੈ ਜਾਓ।
ਉਹਦੇ ਉਸ ਦੱਸੇ ਦੇ ਮੁਤਾਬਕ ਜਿਹੜੇ ਜਸਵਿੰਦਰ ਸਿੰਘ ਨਿਹੰਗ ਬਾਬਿਆਂ ਦਾ ਰਿਸ਼ਤੇਦਾਰ ਆਪਣੇ ਆਪ ਨੂੰ ਸਮਝਦਾ, ਹੁਣ ਤਾਂ ਬਾਹਰ ਹੀ ਇਹਨਾਂ ਨੇ ਇਹਨਾਂ ਨਾਲ ਵੀ ਟੁੱਟਾ ਹੀ ਆ ਉਹ, ਪਰ ਬਹੁਤੇ ਬੇੜੀਆਂ ਹੀ ਵੱਟੇ ਉਸ ਬੰਦੇ ਦੇ ਪਾਏ ਨੇ। ਤੇ ਇੱਥੋਂ ਵਾਲੇ ਵੀ ਸਾਡੇ ਬੰਦੇ ਆ ਕਿ ਮੈਂ ਉਹਨਾਂ ਸਾਰਿਆਂ ਦੇ ਨਾਂ ਨਹੀਂ ਲੈਣਾ ਚਾਹੁੰਦਾ। ਤਾਂ ਉਹ ਵੀ ਬਾਬਾ ਜੀ ਨੂੰ ਤਿਆਰ ਕਰ ਰਿਹਾ, ਬਾਬਾ ਜੀ ਫਲਾਣੇ ਸਿੰਘ ਦੇ ਘਰ ਨਾ ਚਰਨ ਪਾਉਣ ਜਾਣਾ। ਮੈਂ ਆਪਦੇ ਕਮਰੇ 'ਚ ਨਿਤਨੇਮ ਕਰ ਰਿਹਾ ਸੀ, ਮੈਨੂੰ ਸਿੰਘ ਨੇ ਜਾ ਕੇ ਦੱਸਿਆ ਵੀ ਭਾਈ ਸਾਹਿਬ ਜੀ, ਸਿੰਘ ਸਾਹਿਬ ਜੀ, ਬਾਬਾ ਜੀ ਨੂੰ ਲੈ ਕੇ ਇੱਥੋਂ ਚੱਲੇ ਨੇ ਕਿਸੇ ਬੰਨੇ ਨੂੰ। ਮੈਂ ਛੇਤੀ ਛੇਤੀ ਦਸਤਾਰ ਸਜਾ ਕੇ ਆ ਕੇ ਬਾਬਾ ਜੀ ਨੂੰ ਮਿਲਿਆ। ਬਾਬਾ ਜੀ ਚੌਂਕੜਾ ਮਾਰ ਕੇ ਬੈਠੇ ਭੁੰਜੇ ਹੀ, ਤੇ ਮੈਂ ਆ ਕੇ ਫਤਿਹ ਬੁਲਾਈ ਤੇ ਮੈਂ ਪੁੱਛਿਆ ਵੀ ਕੀ ਪ੍ਰੋਗਰਾਮ ਆ ਜੀ? ਮੈਨੂੰ ਕਹਿੰਦੇ ਕੋਈ ਪ੍ਰੋਗਰਾਮ ਨਹੀਂ, ਇੱਥੇ ਕਹਿੰਦੇ ਆ ਕਿ ਸਿੰਘ ਦੇ ਜਾਣਾ 10 ਕੁ ਮਿੰਟ ਤੇ ਰਾਮ ਸਿੰਘ ਜੀ ਨਾਲੇ ਹੁਣ ਉੱਥੇ, ਕਿਉਂਕਿ ਜੂਨ ਦੇ ਮਹੀਨੇ ਦੇ ਆਖਰੀ 18-19 ਜੂਨ ਦੀ ਗੱਲ ਹੈ ਵੀ ਪੰਜਾਬ 'ਚ ਬਾਰਿਸ਼ ਪੈਣ ਲੱਗ ਪਈ ਆ ਤੇ ਠੰਡ ਹੋ ਗਈ, ਆਪਾਂ ਬੈਠੇ ਤੇ ਕੀ ਕਰਦੇ ਆ, ਆਪਾਂ ਚੱਲ ਕੇ ਉੱਥੇ ਪ੍ਰਚਾਰ ਸ਼ੁਰੂ ਕਰੀਏ। ਮੈਂ ਕਿਹਾ ਜੀ ਠੀਕ ਆ, ਮੈਂ ਤਾਂ ਹੁਕਮ ਦਾ ਬੱਧਾ, ਜਦੋਂ ਮਰਜ਼ੀ ਚੱਲ ਲਓ। ਕਹਿੰਦੇ ਉਹ ਨਿਹੰਗਾ, ਉਹ ਨਿਹੰਗ ਸਾਨੂੰ ਕਹਿੰਦੇ ਉਹ ਟਿਕਟਾਂ ਕਰਾਓ ਵਾਪਸ ਜਾਣਾ। ਸਤ ਬਚਨ ਜੀ ਬਾਬਾ ਜੀ ਆਪਾਂ ਕਿਸੇ ਘਰ ਚਰਨ ਪਾ ਆਈਏ ਜੀ ਪਹਿਲੋਂ। ਤੇ ਮੈਂ ਪੁੱਛਿਆ ਨਾਲ ਚੱਲਾਂ? ਬਾਬਾ ਜੀ ਕਹਿੰਦੇ ਅਸੀਂ ਹੁਣੇ ਆ ਜਾਣਾ ਹੈ ਤੇ ਤੁਸੀਂ ਇੱਥੇ ਰਹੋ ਤੇ ਸ਼ਾਮ ਨੂੰ ਉੱਥੇ ਕਥਾ ਕਰਨ ਜਾਣਾ ਐਲਸ ਪਰਾਂਟੇ ਗੁਰੂ ਘਰ। ਮੈਂ ਕਿਹਾ ਸਤ ਬਚਨ ਜੀ। ਉਹ ਉੱਥੇ ਵਾਲੀਆ ਦੇ ਘਰ ਲੈ ਗਏ, ਉਹਨਾਂ ਨੂੰ ਪਤਾ ਵੀ ਨਹੀਂ ਵੀ ਬਾਬਾ ਜੀ ਮੇਰੇ ਘਰ ਆ ਰਹੇ, ਉਹ ਤਾਂ ਦੋਵੇਂ ਜੀ ਬਾਜ਼ਾਰ ਗਏ ਸੀ ਤੇ ਬਾਬਾ ਜੀ ਉਹਨਾਂ ਦੇ ਘਰ ਲੈ ਗਏ। ਕਿੰਨਾ ਚਿਰ ਉਹਦੇ ਬੂਹੇ ਅੱਗੇ ਖਿਲਾਰਨਾ ਪਿਆ। ਫਿਰ ਉਹ ਕੁਦਰਤੀ ਆਏ, ਜਦੋਂ ਅੰਦਰ ਬਾਬਾ ਜੀ ਨੂੰ ਬਿਠਾਇਆ ਤੇ ਬਾਬਾ ਜੀ ਨੂੰ ਉਹਨਾਂ ਆਸਣ ਵੱਖਰਾ ਵਿਛਾਤਾ, ਇਹ ਸਾਡੇ ਵੀਰ ਵੱਖਰੇ ਇਸੇ ਗੱਲ ਦੀ ਚਰਚਾ ਕਰੀ ਜਾਣ। ਤੇ ਉਹਨੇ ਸੁਣ ਲਿਆ ਘੁਸਰ ਘੁਸਰ। ਉਹ ਕਹਿੰਦਾ ਵੀ ਕੀ ਗੱਲ ਆ, ਕਾਹਦੀ ਗੱਲ? ਇਹੋ ਜਿਹੀ ਤਰ੍ਹਾਂ ਬਾਬਾ ਜੀ ਨੇ ਇਹਨਾਂ ਗਿਆਨੀ ਰਾਮ ਸਰਵਣ ਸਾਰਾ ਕੁਝ ਲਿਖ ਕੇ ਦੇ ਦਿੱਤਾ ਟਕਸਾਲ ਦੀ ਸੇਵਾ। ਉਹ ਕਹਿੰਦਾ ਵੀ ਗੁਰਮੁਖੋ ਅਸੀਂ ਸੁਣਿਆ ਸੀ ਵੀ 20 ਸਾਲ ਹੋ ਗਏ ਤੁਸੀਂ ਬਾਬਾ ਜੀ ਨੂੰ ਕੋਈ ਫੈਸਲਾ ਲੈਣ ਨਹੀਂ ਕਰੇ ਦਿੱਤਾ, ਤੇ ਜੇ ਉਹਨਾਂ ਨੇ ਆਪਦੀ ਮਰਜ਼ੀ ਨਾਲ ਕੋਈ ਫੈਸਲਾ ਕਰ ਦਿੱਤਾ ਟਕਸਾਲ ਦਾ ਤੇ ਤੁਹਾਨੂੰ ਇਹਦੇ 'ਚ ਕੀ ਦੁੱਖ ਆ? ਮੈਂ ਉਹ ਕਿੱਥੇ ਉਹ ਲਿਖਤ ਜਿਹੜੀ ਆ, ਇਹ ਲਿਖਤ ਕਰਕੇ ਦੇ ਦਿੱਤੀ। ਉਹ ਕਹਿੰਦੇ ਲਿਖਤ ਕਿੱਥੇ ਆ? ਇਹ ਉਹਨਾਂ ਕੋਲ ਹੀ ਆ। ਸਾਨੂੰ ਫੋਨ ਆ ਗਿਆ। ਮੈਂ ਉਸ ਸਿੰਘ ਨੂੰ ਆਖਿਆ ਵੀ ਉਹ ਵਾਲੀਆ ਸਾਹਿਬ ਦੇ ਨਾ ਉਹ ਫੈਕਸ ਭੇਜ ਦਿਓ। ਉਹਨੇ ਜਦੋਂ ਵੇਖਿਆ ਪੜ੍ਹਿਆ, ਉਹਨੇ ਆਖਿਆ ਵੀ ਇਹ ਤਾਂ ਸਾਰਾ ਕੋਈ ਮਹਾਂਪੁਰਖਾਂ ਨੇ ਆਪਦੀ ਮੌਜ ਵਿੱਚ ਲਿਖ ਕੇ ਦਿੱਤਾ, ਤੁਹਾਨੂੰ ਕੀ ਦੁੱਖ ਹੈ ਗੱਲ ਦਾ, ਵੀ ਇਹਨੂੰ ਨਾ ਖਿਲਾਰਾ ਪਾਓ, ਮੈਂ ਗਿਆਨੀ ਰਾਮ ਸਰਨ ਨੂੰ ਇੱਥੇ ਸੱਦ ਲੈਣਾ ਤੇ ਇੱਥੇ ਆਪਾਂ ਮਟਾਉਣਾ। ਔਰ ਫਿਰ ਫੋਨ ਆ ਗਿਆ, ਤੁਸੀਂ ਭਾਈ ਸਾਹਿਬ ਜੀ ਆ ਸਕਦੇ ਜੀ ਇੱਥੇ? ਮੈਂ ਕਿਹਾ ਜੀ ਆ ਸਕਦੇ ਹਾਂ। ਅਸੀਂ 6 ਸਿੰਘ, ਜਿਹਨਾਂ 'ਚ ਗਿਆਨੀ ਸੁਰਜੀਤ ਸਿੰਘ ਸੋਧੀ ਜੀ, ਭਾਈ ਧਰਮ ਸੋਰੀ ਸਿੰਘ ਸਾਹਿਬ ਕਸ਼ਮੀਰ ਸੋਰੀ ਗੁਜ਼ਰ ਗਿਆ ਵਿਚਾਰੇ, ਭਾਈ ਸਰਵਣ ਸਿੰਘ ਰਾਗੀ, ਭਾਈ ਸੰਤੋਖ ਸਿੰਘ ਰੱਬ ਜੀ, ਇੱਕ ਮੈਂ, ਭਾਈ ਧਰਮ ਸੋਰੀ, ਸਾਰੇ ਅਸੀਂ 6 ਸਿੰਘ ਗਏ ਜੀ। ਉਹ ਵੀ ਚਲੋ ਜਿੱਥੇ ਬਾਬਾ ਜੀ ਬੈਠੇ ਜਾਣਾ ਚਾਹੀਦਾ। ਪਰ ਸਾਡੇ ਜਾਣ ਤੋਂ ਪਹਿਲਾਂ ਜਦੋਂ ਉਹਨੇ ਵੇਖਿਆ ਨਾ ਵੀ ਇਹ ਵਾਲੀਆ ਸਾਡੀ ਹਾਂ 'ਚ ਹਾਂ ਨਹੀਂ ਬੁਲਾਉਂਦਾ, ਤੇ ਉਹ ਤਾਂ ਬਾਬਾ ਜੀ ਵਾਸਤੇ ਜਲ ਪਾਣੀ ਤਿਆਰ ਕਰੀ ਜਾਂਦੇ, ਦੋਵੇਂ ਜੀ ਵੇਸਣ ਭੁੰਨੀ ਜਾਣ, ਵੇਸਣ ਤਿਆਰ ਕਰ ਰਹੇ ਸੀ, ਤੇ ਇਹ ਬਾਬਾ ਜੀ ਨੂੰ ਚੁੱਕ ਕੇ ਗੱਡੀ 'ਚ ਬਿਠਾਇਆ ਤੇ ਗਾਂਹ ਲੈ ਕੇ, ਸਾਨੂੰ ਪਤਾ ਨਾ ਲੱਗੇ ਕਿੱਥੇ ਲੈ ਗਏ ਆ।
ਤੇ ਉਹ ਜਦੋਂ ਅਸੀਂ ਗਏ ਫਿਰ ਸਾਨੂੰ ਉਹਨੇ ਜਲ ਪਾਣੀ ਉਹ ਛਕਾਇਆ ਤੇ ਸੋਧੀ ਜੀ ਨੇ ਸਾਰਾ ਇਤਿਹਾਸ ਉਹਨਾਂ ਨੂੰ ਦੱਸਿਆ ਵੀ ਵੇਖੋ, ਅਸੀਂ ਤਾਂ ਗਿਆਨੀ ਰਾਮ ਸਿੰਘ ਦਾ ਨਾਮ ਵੀ ਨਹੀਂ ਲਿਆ, 5-6 ਜਿਹੜੇ ਨਾਂ ਸੀ ਉਹ ਹੋਰਾਂ ਦੇ ਲਏ ਸੀ, ਪਰ ਮਹਾਂਪੁਰਸ਼ਾਂ ਨੇ ਆਪਦੀ ਮਰਜ਼ੀ ਨਾਲ ਇਹ ਫੈਸਲਾ ਕੀਤਾ ਆ। ਤੇ ਉਹ ਸਾਰੀ ਗੱਲ ਉਹਨਾਂ ਨੇ ਦੱਸੀ ਖੋਲ੍ਹ ਕੇ। ਹੁਣ ਤੁਸੀਂ ਪੜ੍ਹੇ ਲਿਖੇ ਸਿਆਣੇ ਹੋ ਵੀ 17 ਤਰੀਕ ਨੂੰ ਸੇਵਾ ਮਿਲਦੀ ਆ, 18 ਨੂੰ ਸਾਰਾ ਦਿਨ ਫੋਨ ਚੱਲਦੇ ਰਹੇ ਬਾਬਾ ਜੀ ਦੇ ਮੇਰੇ। 19 ਨੂੰ ਸਵੇਰੇ ਬਾਬਾ ਜੀ ਕਹਿੰਦੇ ਆ ਵੀ ਮੈਂ ਚਰਨ ਪਾਵਾਂ ਤੇ ਕੋਈ ਗੱਲ ਨਹੀਂ, ਤੇ ਉਹਨੂੰ ਕਹਿੰਦੇ ਵੀ ਚਿੱਠੀ ਆਪਣਾ ਟਿਕਟਾਂ ਕਰਵਾ, ਆਪਾਂ ਚੱਲ ਕੇ ਇੰਡੀਆ ਪ੍ਰਚਾਰ ਕਰੀਏ, ਵੀ ਇੱਥੇ ਬਹਿ ਕੇ ਕੀ ਕਰਨਾ ਹੈ ਨਾ। ਤੇ 3 ਘੰਟਿਆਂ ਬਾਅਦ ਮੇਰੇ ਵਿਰੁੱਧ ਸਨ ਹੋਜੇ ਜਾ ਕੇ ਚਿੱਠੀ ਬਣਾਈ ਜਾਂਦੀ ਆ, ਤੇ ਜਿਹੜਾ ਚਿੱਠੀ ਬਣਾ ਰਹੇ ਨੇ ਉਹ ਬਾਬਾ ਠਾਕੁਰ ਸਿੰਘ ਨੇ ਵੱਖਰੇ ਕਮਰੇ 'ਚ ਪਾਏ ਆ ਤੇ ਇਹ ਵੱਖਰੇ ਬੰਦੇ ਚਿੱਠੀ ਬਣਾ ਰਹੇ ਨੇ।
ਸੇਵਾ ਮੁਕਤੀ ਵਾਲੀ ਚਿੱਠੀ ਜਿਹੜੀ ਹੈ ਜੀ।
ਸੇਵਾ ਮੁਕਤੀ ਦੇ ਚ ਕਾਹਦੀ ਆ?
ਪਰ ਉੱਥੇ ਬਾਬਾ ਠਾਕੁਰ ਸਿੰਘ ਜੀ ਹੁਣਾਂ ਦੀ ਜਿਹੜੇ ਦਸਤਖਤ ਹੋਏ ਨੇ, ਮੋਹਰ ਲੱਗੀ ਹੈ, ਉਹਨਾਂ ਨੇ ਇਹ ਵੀ ਚੀਜ਼ ਲਾਸਟ ਤੇ ਲਿਖੀ ਹੈ ਚਿੱਠੀ ਦੇ ਵਿੱਚ ਕਿ ਜੋ ਵੀ ਲਿਖਿਆ ਮੇਰੇ ਸਾਹਮਣੇ ਮੈਂ ਆਪਣੀ ਮਰਜ਼ੀ ਨਾਲ ਲਿਖਵਾਇਆ ਜੀ।
ਤੁਸੀਂ ਮੇਰੇ ਖਿਆਲ ਵੀ ਸਾਡੇ ਸੰਪਰਦਾ 'ਚ ਬਾਬਾ ਜੀ ਦੇ ਜਾਂ ਸਿੰਘਾਂ ਦਾ ਜੋ ਉੱਥੇ ਕਰ ਰਹੇ ਸੀ ਨਾ, ਨਹੀਂ ਤੁਸੀਂ ਜਾਣਦੇ। ਮੈਂ ਇੱਕ ਵਾਰ ਉੱਥੇ ਆਖਿਆ ਵੀ ਮੈਂ ਸਰਟੀਫਿਕੇਟ ਮੈਂ ਵੇਖਿਆ ਤੇ ਮੈਂ ਇੱਥੇ ਗਿਆ, ਟਕਸਾਲ ਦੇ ਜਿਹੜੇ ਬਣੇ ਹੁੰਦੇ ਆ, ਤੇ ਮੈਂ ਇਹਨਾਂ ਨੂੰ ਆਖਿਆ ਵੀ ਇੱਕ ਸਰਟੀਫਿਕੇਟ ਯਾਰ ਮੈਨੂੰ ਵੀ ਦੇ ਦਿਓ ਵੀ ਬਾਹਰ ਅੰਦਰ ਜਾਈਦਾ ਸਤਬੀਰ ਸੋਹਰਾਂ ਨੂੰ। ਉਹ ਉਹਨਾਂ ਲਿਆਂਦੇ, ਮੈਂ ਕਿਹਾ ਜਾਂ ਦੋ ਬਣਾ ਦੇ ਯਾਰ, ਇੱਕ ਘਰ ਰੱਖ ਲਈਦਾ, ਇੱਕ ਕੋਲ ਰੱਖ ਲਈਦਾ। ਮੈਂ ਕਿਹਾ ਚਲੋ ਬਾਬਾ ਜੀ ਕੋਲ ਸਾਈਨ ਕਰਵਾ। ਉਹ ਕਹਿੰਦਾ ਬਾਬਾ ਜੀ ਕੋਲ ਜਾਣ ਦੀ ਕੀ ਲੋੜ ਆ? ਉੱਥੇ ਉਹਨੇ ਸਟੈਂਪ ਲਾਈ, ਬਾਬਾ ਜੀ ਨੇ ਸਾਈਨ ਕੀਤੇ, ਠਾਕਰ ਸਿੰਘ ਲਿਖਿਆ, ਮੇਰੇ ਹੱਥ 'ਚ ਫੜਾ ਤੇ। ਇਸ ਤਰ੍ਹਾਂ ਤਾਂ ਚੱਲਦਾ ਰਿਹਾ। ਉਹ ਇੱਕ ਬਿਜਲੀ ਦਾ ਅਫਸਰ ਸੀ ਵੱਡਾ, ਮੈਂ ਨਾਂ ਭੁੱਲ ਗਿਆ, ਪਟਿਆਲੇ।
ਜੀ ਜੀ ਜੀ।
ਉਹ ਬਾਬਾ ਜੀ ਦਾ ਬੜਾ ਕਦਰਦਾਨ ਸੀ, ਸਤਿਕਾਰ ਕਰਦਾ ਸੀ। ਕਈਆਂ ਬੰਦਿਆਂ ਨੇ ਬਾਬਾ ਜੀ ਦੇ ਜਾਅਲੀ ਸਾਈਨ ਕਰ ਕਰਕੇ ਤੇ ਉੱਥੇ ਪਤਾ ਨੀ ਕਿੰਨੇ ਕੁ ਲੋਕ ਬਿਜਲੀ ਮਹਿਕਮੇ 'ਚ ਲੱਗ ਗਏ ਨੇ ਜਾ ਕੇ। ਇਸ ਕਰਕੇ ਬਹੁਤ ਕੁਝ ਹੁੰਦਾ ਰਿਹਾ ਆ। ਮੈਂ ਬਾਬਾ ਜੀ ਨੂੰ ਪੁੱਛਿਆ ਸੀ ਚਗਾਵੇਂ ਭਿੰਡਰਾਂ ਦੇ ਲਾਗੇ, ਬਾਬਾ ਜੀ ਨੇ ਕਿਹਾ ਭਾਈ ਰਾਮ ਸੋ ਜੀ, ਨਾ ਮੈਂ ਗੱਲਾਂ ਲਿਖ ਸਕਦਾ, ਨਾ ਮੈਨੂੰ ਇਹਨਾਂ ਗੱਲਾਂ ਦਾ ਪਤਾ।
ਅੱਛਾ, ਤੁਹਾਡੀ ਗੱਲ ਹੋਈ ਸੀ?
ਤੁਸੀਂ ਬਿਲਕੁਲ ਹੋਈ ਆ। ਪਰ ਮੈਂ ਤੁਹਾਨੂੰ ਇੱਕ ਪੁੱਛਣਾ ਚਾਹੁੰਦਾ ਵੀ ਕਈ ਉਹ 'ਚ ਲਿਖਿਆ ਵੀ ਗਿਆਨੀ ਰਾਮ ਸਿੰਘ ਨੂੰ ਸੇਵਾ ਦਿੱਤੀ ਸੀ ਗੁਰਦੁਆਰਿਆਂ ਦੇ ਪ੍ਰਬੰਧ ਦੀ, ਪਰ ਉਹ ਸੰਭਾਲ ਨਹੀਂ ਸਕੇ।
ਬਿਲਕੁਲ, ਗੁਰਦੁਆਰੇ ਦੇ ਪ੍ਰਬੰਧਾਂ ਲਈ ਜੀ।
ਤੁਸੀਂ ਮੈਨੂੰ ਦੱਸੋ ਵੀ ਮੈਂ ਤਾਂ ਉੱਥੇ ਬੈਠਾ, 17 ਨੂੰ ਸੇਵਾ ਦਿੱਤੀ, 18 ਦਿਨ ਲੰਘਿਆ, ਬਾਬਾ ਜੀ ਦੇ ਕੋਲ ਰਿਹਾ ਆ। 19 ਨੂੰ ਬਾਬਾ ਜੀ ਸਵੇਰੇ ਉਹ ਇਹ ਲੈ ਕੇ ਜਾਂਦੇ ਨੇ, ਬਾਬਾ ਜੀ ਮੈਨੂੰ ਕਹਿੰਦੇ ਟਿਕਟ ਕਰਾਈਏ ਤਾਂ ਆਪਾਂ ਪੰਜਾਬ ਚੱਲ ਕੇ ਪ੍ਰਚਾਰ ਕਰੀਏ, ਤੇ ਦੁਪਹਿਰ ਨੂੰ ਮੇਰੇ ਵਿਰੁੱਧ ਚਿੱਠੀ ਬਣਾਈ ਜਾਂਦੀ ਹੈ। ਗਿਆਨੀ ਰਾਮ ਸਿੰਘ ਨੂੰ ਕੋਈ 4-5 ਸਾਲ ਹੋ ਗਏ ਸੀ ਮੈਂ ਇੱਥੇ ਸੇਵਾ ਸੰਭਾਲ ਗੁਰਦੁਆਰਿਆਂ ਦੀ ਕਰਦਿਆਂ ਨੂੰ, ਵੀ ਕੋਈ ਊਣਤਾਈ ਮੇਰੀ ਵੇਖੀ, ਕੋਈ ਕਮਜ਼ੋਰੀ ਵੇਖੀ, ਤੇ ਜਿਸ ਕਰਕੇ ਆਖਿਆ ਹੋਵੇ ਵੀ ਸੰਗਤ ਜੀ ਇਹ ਨਹੀਂ ਸੇਵਾ ਕਰ ਸਕਦਾ, ਮੈਂ ਫਲਾਣੇ ਨੂੰ ਬਣਾਉਣਾ। 1.5 ਸਾਲ ਬਾਬਾ ਜੀ ਜਿੰਦਾ ਰਹੇ, ਕਿ ਜਿਹਨੂੰ ਇਹ ਮੰਨੀ ਬੈਠੇ ਉਹਨੂੰ ਬਾਬੇ ਠਾਕੁਰ ਸਿੰਘ ਨੇ ਪੱਗ ਦਿੱਤੀ? ਫਿਰ ਤੁਸੀਂ ਇਹ ਵੇਖੋ ਨਾ, ਜਾਂ ਤਾਂ ਕੋਈ ਸਮਾਂ ਵਾਪਰਿਆ ਹੋਵੇ ਨਾ ਤੇ ਆਖੀਏ ਵੀ ਭਾਈ ਇਹ ਇੰਨਾ ਚਿਰ ਸੇਵਾ ਕਰਦੇ ਰਹੇ ਤੇ ਆਹ ਊਣਤਾਈ ਸੀ, ਆਹ ਕਮਜ਼ੋਰੀ ਸੀ, ਤੇ ਫਿਰ ਬਾਬੇ ਠਾਕੁਰ ਸਿੰਘ ਨੇ ਸੇਵਾ ਵਾਪਸ ਲਈ।
ਬਿਲਕੁਲ।
ਉਹ ਤਾਂ ਮੈਨੂੰ ਗਲ ਨਾਲ ਲਾਉਂਦੇ ਰਹੇ ਨੇ।
ਇਹ ਸਭ ਕੁਝ ਜਾਲੀ ਤੇ ਝੂਠੋ ਝੂਠ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਮੂਵੀਆਂ ਬਣਾਈਆਂ ਇੱਥੇ ਗਲਤ। ਇੱਥੇ ਮੂਵੀਆਂ ਵਿਖਾਈਆਂ, ਜਿਹੜਾ ਥਾਂ ਉੱਥੇ ਆਪਣੇ ਗੁਰੂ ਅਰਜਨ ਦੇਵ ਨੂੰ ਆਸਰਾਮ ਦੀ ਨਾ ਸਾਹਮਣੇ ਬ੍ਰਹਮਬੂਟੇ 'ਚ ਇਹਨਾਂ ਕੋਲ ਥਾਂ ਆ, ਉੱਥੇ ਪੱਤਰਕਾਰ ਸੱਦ ਲਏ। ਬਾਬਾ ਜੀ ਦੇ ਦੁਸਹਿਰੇ ਤੋਂ ਪਹਿਲਾਂ ਕੁਝ ਸਿੰਘਾਂ ਨੂੰ ਕਿਹਾ ਵੀ ਜਿਹੜੇ ਅਮਰੀਕਾ ਤੋਂ ਆਏ ਭਾਈ ਪਾਲਾ ਸਿੰਘ, ਹੋਰ ਸਿੰਘ, ਵੀ ਆਓ ਜੀ ਤੁਸੀਂ ਉੱਥੇ ਬਿਆਨ ਦੇ ਦਿਓ ਵੀ ਸਾਡੇ ਸਾਹਮਣੇ ਕੁਝ ਨਹੀਂ ਹੋਇਆ। ਉਹਨਾਂ ਆਖਿਆ ਅਸੀਂ ਨਰਕਾਂ 'ਚ ਨਹੀਂ ਪੈਣਾ, ਸਾਨੂੰ ਕੀ ਲੋੜ ਹੈ ਬਿਆਨ ਦੀਏ। ਇੱਕ ਬੰਦਾ ਵੀ ਨਹੀਂ ਆਇਆ। ਇਹਨੇ ਜਾਲੀ ਮੂਵੀਆਂ ਬਣਾਈਆਂ, ਬੜਾ ਕੁਝ ਮੇਰੇ ਵਿਰੁੱਧ ਬਣਾਇਆ, ਸਭ ਕੁਝ ਬਣ ਜਾਂਦਾ, ਤੁਹਾਡੀ ਤਾਂ ਲਾਈਨ ਹੈ। ਤੇ ਉਹ ਜਦੋਂ ਬਣਾਇਆ ਤੇ ਉਹ ਪੱਤਰਕਾਰ ਨੂੰ ਇੱਥੇ ਸਾਰੇ ਇਕੱਠੇ ਕਰਕੇ ਤੇ ਵਿਖਾਉਣ ਲੱਗ ਪਏ, ਆਹ ਵੇਖੋ ਜੀ, ਆਹ ਵੇਖੋ ਜੀ। ਉਹ ਜਿਹੜੀ ਕਟਿੰਗ ਕੀਤੀ ਸੀ ਉਹਦਾ ਰੂਪ ਰੰਗ ਬਦਲ ਜਾਂਦਾ ਫਿਲਮ ਦਾ।
ਪਰ ਤੁਸੀਂ ਜੋ ਚੀਜ਼ਾਂ ਦੱਸ ਰਹੇ ਹੋ, ਲੱਗਦਾ ਕਿ ਇੱਕ ਟਕਸਾਲ ਦਾ ਨਾਂ ਵੀ ਬਦਨਾਮ ਹੋਇਆ ਇਹ ਚੀਜ਼ਾਂ ਕਰਕੇ?
ਤੇ ਜਦੋਂ ਸਰਕਾਰ ਏਜੰਸੀਆਂ ਮਗਰ ਲੱਗ ਜਾਣ, ਇਹ ਜਥੇਬੰਦੀ ਨਹੀਂ ਚੱਲਣ ਦੇਣੀ ਹੈ, ਵੀ ਇਹੋ ਹੀ ਪੰਥ ਦਾ ਸਾਰਾ ਆਗੂ ਬਣ ਕੇ ਤੇ ਸਿਰ ਚੁੱਕਦੀ ਆ, ਤੇ ਉਹਦੇ ਵਾਸਤੇ ਸਰਕਾਰਾਂ ਨੂੰ ਕੀ ਫਰਕ ਪੈਂਦਾ? ਬਦਨਾਮੀ ਹੋ ਜੂ ਤੇ ਸਾਡੀ ਹੋ ਜੂ, ਉਹਨਾਂ ਨੂੰ ਕੀ ਫਰਕ ਪੈਂਦਾ? ਜੇ ਅੱਜ ਅਸੀਂ ਧੜਿਆਂ 'ਚ ਵੰਡੇ ਗਏ ਤੇ ਇਹਨਾਂ ਵੰਡਣ ਵਾਸਤੇ ਤਾਂ ਸਾਨੂੰ ਇਹ ਸਰਕਾਰਾਂ ਨੇ ਸੀੜ੍ਹੀ ਸਿਆਪੇ ਸਾਰੇ ਖੜੇ ਕੀਤੇ ਨੇ।
ਮੈਂ ਇਸੇ ਸਵਾਲ ਤੇ ਆ ਰਿਹਾ ਸੀ। ਅੱਜ ਤੋਂ 12 ਕੁ ਸਾਲ ਪਹਿਲੇ ਤੁਸੀਂ ਇੱਕ ਬਿਆਨ ਦਿੱਤਾ ਸੀਗਾ ਕਿ ਜੋ ਕੌਮ ਤੇ ਹਮਲੇ ਹੋ ਰਹੇ ਨੇ ਉਦੋਂ ਹੀ ਸਹੀ ਹੋਣਗੇ ਜਦੋਂ ਅਸੀਂ ਇਕੱਠੇ ਹੋਵਾਂਗੇ। ਪਰ ਜਿਸ ਤਰੀਕੇ ਇਹ ਸਾਰਾ ਕੁਝ ਧੜੇ ਵੰਡੇ ਗਏ ਨੇ, ਬਾਟੇ ਵੰਡੇ ਗਏ ਨੇ, ਹਾਲਾਂਕਿ ਕਹਿਣ ਨੂੰ ਬਾਟਾ ਇੱਕ ਹੈ ਪਰ ਵਖਰੇਵੇਂ ਅੰਦਰ ਕੀਤੇ ਜਾਂਦੇ ਨੇ, ਨਿਸ਼ਾਨ ਉੱਚੇ ਦੇਖੇ ਜਾਂਦੇ ਨੇ, ਫਿਰ ਉਹ ਇਕੱਠੇ ਕਦੋਂ ਹੋਵਾਂਗੇ ਅਸੀਂ? ਤੁਸੀਂ ਆਪ ਦੱਸੋ, ਜੋ ਤੁਸੀਂ ਬਿਆਨ ਦਿੱਤਾ ਸੀਗਾ ਉਸ ਦੇ ਵਿੱਚ ਅਸੀਂ ਉੱਤਰ ਕੌਣ ਪਾ ਰਿਹਾ ਇੱਕੋ ਝੰਡੇ ਥੱਲੇ, ਇੱਕੋ ਨਿਸ਼ਾਨ ਥੱਲੇ?
ਵੇਖੋ, ਮੈਂ ਸਮੁੱਚੇ ਪੰਥ ਨੂੰ ਵੀ ਬੇਨਤੀ ਕਰਦਾ ਵੀ ਇਕੱਠੇ ਹੋਈਏ। ਜਿੱਥੋਂ ਤੱਕ ਟਕਸਾਲ ਦਾ ਸੰਬੰਧ ਹੈ, ਬੰਬੇ ਦੀ ਸੰਗਤ ਨੇ ਆਖਿਆ ਵੀ ਟਕਸਾਲ ਇੱਕ ਹੋ ਜੇ। ਸੈਕਟਰੀ ਉੱਥੇ ਬੋਲਿਆ ਮੇਰੀ ਕਥਾ ਤੋਂ ਬਾਅਦ ਮੈਂ ਮਾਈਕ ਫੜ ਕੇ ਆਖਿਆ ਵੀ ਤੁਸੀਂ ਜੋ ਇਹ ਕਿਹਾ ਨਾ, ਮੈਨੂੰ ਬਹੁਤ ਚੰਗਾ ਲੱਗਾ ਵੀ ਸਾਰੀ ਜਥੇਬੰਦੀ ਇੱਕ ਕਰਾ ਦਿਓ, ਜਿਹੜੀ ਸੇਵਾ ਮੇਰੇ ਜ਼ਿੰਮੇ ਲਾਓਗੇ ਮੈਂ ਕਰਾਂਗਾ, ਹੈ ਨਾ। ਭਾਈ ਸਤਨਾਮ ਸਿੰਘ ਕਾਹਲੋਂ ਫੈਡਰੇਸ਼ਨ ਦੇ ਨੇ, ਅਜੇ ਵੀ ਇੱਥੇ ਰਹਿੰਦੇ, ਡਿਊਟੀ ਕਰਦੇ। ਉਹ ਮੇਰੇ ਕੋਲ ਆਏ ਵੀ ਅਸੀਂ ਫੈਡਰੇਸ਼ਨ ਵੱਲੋਂ ਨੇ ਏਕਤਾ ਵਾਸਤੇ ਯਤਨ ਕਰਨਾ ਤੇ ਅਸੀਂ ਭਾਈ ਹਰਨਾਮ ਸਿੰਘ ਕੋਲ ਵੀ ਜਾਣਾ ਤੇ ਤੁਹਾਡੇ ਕੋਲ ਵੀ ਆਏ ਹਾਂ, ਸਾਨੂੰ ਕੋਰੇ ਕਾਗਜ਼ੀ ਇੱਥੇ ਸਾਈਨ ਕਰਕੇ ਦਿਓ। ਉਹ ਜਿਉਂਦੇ ਜਾਗਦੇ ਬੰਦੇ ਨੇ। ਮੈਂ ਕੋਰੇ ਕਾਗਜ਼ ਉਹਨਾਂ ਲਿਆਂਦਾ ਮੇਰੇ ਕੋਲ, ਮੈਂ ਕਿਹਾ ਲਿਆਓ ਜੀ। ਮੈਂ ਆਪਣਾ ਨਾਂ ਲਿਖ ਕੇ ਉਹਨਾਂ ਨੂੰ ਦੇ ਦਿੱਤਾ ਵੀ ਠੀਕ ਹੈ ਜੀ, ਜਿਹੜੀ ਸੇਵਾ ਹੋਊ ਤੁਸੀਂ ਇਕੱਠੇ ਕਰਾਓ। ਧਿਆਨ ਸਿੰਘ ਮੰਡ ਜਥੇਦਾਰ ਬਣੇ ਹਵਾਰਾ ਜੀ ਦੀ ਜਗ੍ਹਾ ਤੇ ਕਾਰਜਕਾਰੀ, ਮੇਰੇ ਘਰੇ ਆਏ, ਅੱਜ ਵੀ ਉਹ ਸਾਰੇ ਸਰੀਰ ਕਾਇਮ ਨੇ। ਤੁਸੀਂ ਪੁੱਛੋ ਕਿਤੇ ਇੰਟਰਵਿਊ ਕਰਕੇ ਵੀ ਗਿਆਨੀ ਰਾਮ ਸਿੰਘ ਨੇ ਆਖਿਆ ਜਥੇਦਾਰ ਜੀ ਸਾਨੂੰ ਇਕੱਠੇ ਕਰਾ ਦਿਓ, ਸਿਰ ਜੋੜ ਕੇ ਬਿਠਾ ਦਿਓ ਤੇ ਇਹਨਾਂ ਸਾਰਿਆਂ ਨੂੰ ਆਖੋ ਵੀ ਇਸ ਤਰ੍ਹਾਂ ਨਾ ਕਰੀਏ। ਜੇ ਨਹੀਂ ਮੈਂ ਨਹੀਂ ਚੰਗਾ, ਉਹ ਵੀ ਨਹੀਂ ਚੰਗੇ, ਉਹ ਵੀ ਨਹੀਂ ਚੰਗੇ, ਤੇ ਮੈਂ ਘਰ ਬਹਿਣ ਨੂੰ ਵੀ ਤਿਆਰ ਆ, ਜੇ ਜੋੜਿਆਂ 'ਚ ਬਹਾਓਗੇ ਮੈਂ ਉੱਥੇ ਬਹਿਣ ਨੂੰ ਵੀ ਤਿਆਰ ਆ। ਆਪਾਂ ਇਹ ਵਖਰੇਵੇਂ ਨਾ ਕਰੀਏ, ਟਕਸਾਲ ਦੀ ਬੜੀ ਬੇਇੱਜ਼ਤੀ ਹੁੰਦੀ ਆ।
ਤੁਸੀਂ ਇਕੱਠੇ ਹੋਣ ਲਈ ਤਿਆਰ ਸੀ?
ਜਿਹਨੂੰ ਵੀ ਜਿਹਦੀ ਵੀ ਗੱਲ ਸੁਣਦੇ ਆ, ਹਰ ਬੰਦਾ ਹੀ ਲੱਲੂ ਪੰਜੂ ਹੀ ਉੱਠ ਕੇ ਟਕਸਾਲ ਤੇ ਅੱਜ ਗੱਲਾਂ ਕਰਦਾ ਹੈ। ਬੜੀ ਨਮੋਸ਼ੀ ਆ ਤੇ ਆਪਾਂ ਇਹ ਛੱਡ ਦਈਏ ਗੱਲਾਂ। ਪੁੱਛੋ ਧਿਆਨ ਸਿੰਘ ਮੰਡ ਨੂੰ ਵੀ ਤੁਹਾਨੂੰ ਗਿਆਨੀ ਰਾਮ ਸਿੰਘ ਨੇ ਆਖਿਆ ਨਹੀਂ?
ਘਰ ਬਹਿਣ ਤੱਕ ਵੀ ਆਖਿਆ, ਮੈਂ ਘਰ ਬਹਿਣ ਨੂੰ ਤਿਆਰ ਹਾਂ ਤੇ ਕਰੋ। ਮੈਂ ਅੱਜ ਵੀ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਕਹਿਣਾ ਚਾਹੁੰਦਾ, ਮੈਂ ਸਭ ਤੋਂ ਪਹਿਲਾਂ ਪਹਿਲ ਕਦਮੀ ਕਰੂੰਗਾ। ਮੈਂ ਇਹਨਾਂ ਨੂੰ 20 ਵਾਰ ਆਖ ਚੁੱਕਾ ਵੀ ਇੱਕ ਬੰਦਾ ਬਣਾ ਦਿਓ। ਆਪਾਂ ਸਾਰੇ ਹੁਣ 20-20 ਸਾਲ ਵੇਖ ਹੀ ਲਿਆ ਨਾ ਕਰਕੇ, ਕਿੰਨਾ ਕੁ ਆਪਾਂ ਕਰ ਸਕੇ ਹਾਂ।
ਬਿਲਕੁਲ ਜੀ, ਬਿਲਕੁਲ।
ਮੇਰੇ ਤੋਂ ਤਾਂ ਸਾਨੂੰ ਕੋਈ ਖੋਹ ਲਿਆ, ਮੈਂ ਜਿੰਨੇ ਜੋਗਾ ਫਿਰ ਤੁਰੇ ਫਿਰਦਾ ਦੇਸ਼ਾਂ ਵਿਦੇਸ਼ਾਂ 'ਚ। ਪਰ ਸਭ ਤੋਂ ਪਹਿਲਾਂ ਮੈਂ ਤਿਆਗ ਪੱਤਰ ਦੇਊਂਗਾ, ਭਾਈ ਹਰਨਾਮ ਸਿੰਘ ਵੀ ਦੇ ਦੇਣਾ, ਜਿਹੜੇ ਛੋਟੇ ਛੋਟੇ ਵੀਰ ਹੋਰ ਥਾਵਾਂ ਤੇ ਧੜੇ ਬਣਾ ਕੇ ਵੱਖ ਵੱਖ ਆਪੋ ਆਪਣੇ ਚਲਾ ਰਹੇ ਨੇ, ਉਹ ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋ ਜਾਣ, ਇੱਕ ਸਿੰਘ ਨੂੰ ਨਿਯੁਕਤ ਕਰ ਦੇਣ। ਮੈਂ ਅੱਜ ਵੀ ਤੁਹਾਨੂੰ ਦਾਅਵੇ ਨਾਲ ਕਹਿਣਾ ਵੀ ਮੈਂ ਪਹਿਲ ਦੇ ਆਧਾਰ ਤੇ ਛੱਡ ਕੇ ਨਾ ਘਰ ਬਹਿ ਜਾਊਂਗਾ।
ਨਿਯੁਕਤੀ ਕਿਸ ਤਰੀਕੇ ਚਾਹੁੰਦੇ ਹੋ? ਕੌਣ ਇਸ ਜਥੇਦਾਰ ਦੀ, ਇੱਕ ਟਕਸਾਲ ਦੇ ਜਥੇਦਾਰ ਦੀ ਨਿਯੁਕਤੀ ਕੌਣ ਕਰੇ?
ਨਿਯੁਕਤੀ ਤਾਂ ਵੇਖੋ, ਜਿਹੜੇ ਪੰਜ ਸਿੰਘ ਜਿਵੇਂ ਜਥੇਦਾਰ ਧਿਆਨ ਸਿੰਘ ਮੰਡ ਹੋਰੀਆਂ, ਨਿਰਪੱਖਤਾ ਨਾਲ ਪੰਜ ਪਿਆਰਿਆਂ ਦੇ ਰੂਪ ਵਿੱਚ ਕਿਸੇ ਸਿੰਘ ਦੀ ਚੋਣ ਕਰ ਲੈਣ ਜਿਹੜੇ ਸਹੀ ਹੋਵੇ। ਇਹ ਨਾ ਹੋਵੇ ਜਿਵੇਂ ਹੁਣ ਤੱਕ ਪੰਥ ਨੂੰ ਕਈ ਫੈਸਲੇ ਇਸੇ ਕਰਕੇ ਮਨਜ਼ੂਰ ਨੇ ਵੀ ਇਹ ਫੈਸਲੇ ਧੜੇਬਾਜ਼ੀ ਨਾ ਹੋਏ ਜੀ, ਐਂ ਹੋਏ। ਨਹੀਂ, ਗੁਰੂ ਗ੍ਰੰਥ ਸਾਹਿਬ ਦੀ ਭੈ ਭਾਵਨਾ 'ਚ ਰਹਿ ਕੇ ਕੋਈ ਸਾਂਝਾ ਬੰਦਾ ਚੁਣ ਦੇਣ ਤੇ ਉਹ ਆਖਣ ਵੀ ਆਹ ਕੌਮ ਦਾ ਜਥੇਦਾਰ ਆ, ਤੇ ਮੈਂ ਸਭ ਤੋਂ ਪਹਿਲਾਂ ਤਿਆਗ ਪੱਤਰ ਵੀ ਦੇਊਂਗਾ ਤੇ ਉਹਦੀ ਗਲ 'ਚ ਸਰੋਪਾ ਪਾਊਂਗਾ।
ਜੇਕਰ ਕਿਸੇ ਇੱਕ ਸ਼ਖਸ ਦੀ ਨਿਯੁਕਤੀ ਹੁੰਦੀ ਹੈ, ਤੁਸੀਂ ਤੇ baba Harnam Singh Dhumma ਜਾਂ ਜਿੰਨੇ ਵੀ ਵੱਖਰੇਵੇਂ, ਤੁਸੀਂ ਇਕੱਠੇ ਹੋ ਕੇ ਪ੍ਰਚਾਰ ਕਰਨ ਲਈ ਤਿਆਰ?
ਵੇਖੋ, ਮੈਂ ਗਿਆਨੀ ਹਰਨਾਮ ਸਿੰਘ ਤਾਂ ਸਾਰਿਆਂ ਨੂੰ ਬੇਨਤੀ ਕਰ ਰਿਹਾ, ਮੈਂ ਤਾਂ ਆਪਦੀ ਗੱਲ ਕਰ ਰਿਹਾ ਨਾ।
ਨਹੀਂ ਨਹੀਂ, ਸਾਰੇ ਇਕੱਠੇ ਹੋ ਕੇ ਪ੍ਰਚਾਰ ਕਰਨ ਲਈ ਤਿਆਰ ਹੋ ਤੁਸੀਂ?
ਵੇਖੋ, ਜਿੱਥੇ ਵੀ ਜਦੋਂ ਇੱਕ ਬੰਦਾ ਆਪਾਂ ਨਿਯੁਕਤ ਕਰਨਾ, ਉਹਨੇ ਉਹ ਵੇਖਣਾ ਵੀ ਮੈਂ ਕਿਹਨੂੰ ਲੈ ਕੇ ਕਿਵੇਂ ਨਾਲ ਚੱਲਣਾ। ਜਿੱਥੇ ਸਾਡੀ ਡਿਊਟੀ ਲਾਉਣਗੇ ਕਰਾਂਗੇ, ਜੇ ਉਹ ਸਾਡਾ ਨਾਂ ਸਾਨੂੰ ਯੋਗ ਸਮਝਣਗੇ ਤੇ ਮੈਂ ਤਾਂ ਬੇਨਤੀ ਕਰਦਾ ਮੈਂ ਘਰ ਵੀ ਬਹਿ ਜਾਂਗੇ। ਇਹ ਤਾਂ ਨਹੀਂ ਵੀ ਕਰਨ ਜੋਗਾ ਕੁਛ ਨਹੀਂ, ਮੈਂ ਤਾਂ ਵਿੱਚ ਲੱਤਾਂ ਅਡਾਵਾਂ। ਮੈਂ ਤਾਂ ਤੁਹਾਨੂੰ ਇਹ ਸਿਰੇ ਦੀ ਬੇਨਤੀ ਕਰਤੀ ਆ ਵੀ ਮੈਂ ਤਾਂ ਘਰ ਬੈਠਣ ਨੂੰ ਵੀ ਤਿਆਰ ਆ, ਦੱਸੋ। ਪਰ ਟਕਸਾਲ 'ਚ ਏਕਤਾ ਕਰਾਓ, ਜੇ ਤੁਸੀਂ ਕਰਵਾ ਸਕਦੇ ਹੋ, ਕੋਈ ਵੀਰ ਕਰਾ ਸਕਦਾ ਹੈ, ਕੋਈ ਮੈਨੂੰ ਦੱਸ ਦਿਓ ਵੀ ਫਲਾਣਾ ਕਰਵਾ ਸਕਦਾ, ਮੈਂ ਨੰਗੇ ਪੈਰੀਂ ਉਹਦੇ ਘਰ ਜਾਣ ਨੂੰ ਤਿਆਰ ਆ। ਪਰ ਮੈਂ ਜਦੋਂ ਇਹ ਬੇਨਤੀ ਕਰਨਾ, ਤੁਹਾਡੇ ਵੀ ਜਦੋਂ ਮਾਧਿਅਮ ਖਬਰ ਆਊ, ਮੇਰੇ ਕੋਲ ਜਿੰਨੇ ਸਿੰਘ ਪੜ੍ਹਦੇ ਨੇ ਜੀ, ਜਿੰਨੇ ਸਿੰਘ ਹੁਣ ਤੱਕ ਪੜ੍ਹ ਕੇ ਗਏ ਨੇ, ਘੱਟੋ ਘੱਟ 20 ਬੱਚੇ ਇੱਥੇ ਲੱਗੇ ਨੇ ਜਿਹੜੇ ਗ੍ਰੰਥੀ ਥਾਵਾਂ ਥਾਂ ਤੇ, ਚਲੋ ਗਰੀਬ ਘਰਾਂ ਦੇ ਬੱਚੇ ਆਉਂਦੇ ਆ, ਕੁਝ ਵਿਦੇਸ਼ਾਂ 'ਚ ਕਥਾ ਕਰ ਰਹੇ ਨੇ, ਸਿੱਖੇ ਨੇ, ਗਏ ਨੇ। ਕੋਈ ਸਿੰਘ ਵੀ ਤੁਹਾਨੂੰ ਕਦੇ ਵੀ ਕਦੇ ਸਵਾਲ ਕਰਕੇ ਪੁੱਛੋ ਵੀ ਤੁਹਾਨੂੰ ਗਿਆਨੀ ਰਾਮ ਸਿੰਘ ਨੇ ਕਦੇ ਰੋਕਿਆ ਵੀ ਫਲਾਣਾ ਮਿਲੇ ਤੇ ਭਾਈ ਹਰਨਾਮ ਸਿੰਘ ਮਿਲਣਾ, ਭਾਈ ਅਮਰੀਕ ਸਿੰਘ ਮਿਲਣ ਜਾਂ ਹੋਰ ਕੋਈ ਸਿੰਘ ਮਿਲੇ ਤੁਸੀਂ ਫਤਿਹ ਨਹੀਂ ਬੁਲਾਉਣੀ, ਜਾਂ ਕਿਸੇ ਡੇਰੇ ਜਾਣ ਤੋਂ, ਅਸਥਾਨ ਤੇ ਜਾਣ ਤੋਂ ਰੋਕਿਆ ਹੋਵੇ ਤੁਸੀਂ ਮੈਂ ਇੱਥੇ ਨਹੀਂ ਜਾਣਾ। ਇੱਕ ਬੰਦਾ ਵੀ ਮੇਰੇ ਕੋਲ ਦੁੱਧਨ ਤੁਸੀਂ ਲਿਆ ਦਿਓ, ਮੈਂ ਉਹਦੀ ਸਜ਼ਾ ਭੁਗਤੂੰਗਾ।